ਭਾਵੇਂ ਕਿ ਪੰਜਾਬ ਸਰਕਾਰ ਵੱਲੋਂ ਪੰਜਾਬ ਭਰ ਵਿੱਚ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਕਰਵਾਉਣ ਦਾ ਫੈਸਲਾ ਲਿਆ ਹੈ, ਪਰ ਇਸ ਦੇ ਨਾਲ ਹੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ ਜ਼ਿਆਦਾਤਰ ਸਰਬਸੰਮਤੀ ਨਾਲ ਪੰਚਾਇਤਾਂ ਦੀ ਚੋਣ ਕਰਨ ਦੇ ਆਦੇਸ਼ ਦਿੱਤੇ ਗਏ ਨੇ, ਜਿਸ ਦੇ ਚੱਲਦਿਆਂ ਫਗਵਾੜਾ ਦੇ ਨਜ਼ਦੀਕੀ ਪਿੰਡ ਰਾਣੀਪੁਰ ਕੰਬੋਆ ਵਿਖੇ ਵੀ ਨਗਰ ਵਾਸੀਆਂ ਵੱਲੋਂ ਸਰਬਸੰਮਤੀ ਨਾਲ ਪੰਚਾਇਤ ਦੀ ਚੋਣ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹਲਕਾ ਦਿਹਾਤੀ ਇੰਚਾਰਜ ਅਤੇ ਸਾਬਕਾ ਸਰਪੰਚ ਰਜਿੰਦਰ ਸਿੰਘ ਚੰਦੀ ਦੀ ਪਤਨੀ ਜਸਵੀਰ ਕੌਰ ਚੰਦੀ ਨੂੰ ਸਰਪੰਚ ਨਿਯੁਕਤ ਕੀਤਾ ਗਿਆ, ਜਿਸ ਤੋਂ ਬਾਅਦ ਚੁਣੀ ਹੋਈ ਪੰਚਾਇਤ ਗੁਰੂ ਘਰ ਵਿਖੇ ਜਾ ਕੇ ਨਤਮਸਤਕ ਹੋਈ ਤੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਦੌਰਾਨ ਜਿੱਥੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਚੁਣੀ ਹੋਈ ਪੰਚਾਇਤ ਨੂੰ ਗੁਰੂ ਘਰ ਦੀ ਬਖਸ਼ਿਸ਼ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ, ਉੱਥੇ ਹੀ ਇਸ ਤੋਂ ਉਪਰੰਤ ਉਹਨਾਂ ਪੀਰਾਂ ਦੀ ਜਗ੍ਹਾ ਤੇ ਵੀ ਨਤਮਸਤਕ ਹੋ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਅਰਜਿੰਦਰ ਸਿੰਘ ਚੰਦੀ ਨੇ ਦੱਸਿਆ ਕਿ ਉਹ ਆਪਣੇ ਪਿੰਡ ਰਾਣੀਪੁਰ ਕੰਬੋਆ ਦੇ ਵਸਨੀਕਾਂ ਦੇ ਤਹਿ ਦਿਲੋਂ ਧੰਨਵਾਦੀ ਹਨ, ਜਿਨ੍ਹਾਂ ਨੇ ਦੂਸਰੀ ਵਾਰ ਚੰਦੀ ਪਰਿਵਾਰ ਨੂੰ ਸਰਪੰਚੀ ਦਾ ਮੌਕਾ ਦਿੱਤਾ ਹੈ। ਉਨ੍ਹਾਂ ਕਿਹਾ ਕਿ ਪਿੰਡ ਦੀ ਨਵੀਂ ਬਣੀ ਪੰਚਾਇਤ ਜਿੱਥੇ ਸਰਕਾਰ ਵੱਲੋਂ ਭੇਜੀ ਗ੍ਰਾਂਟ ਨਾਲ ਪਿੰਡ ਦੀ ਨੁਹਾਰ ਬਦਲੇਗੀ, ਉੱਥੇ ਹੀ ਪੰਚਾਇਤ ਪਿੰਡ ਵਾਸੀਆਂ ਦੇ ਮਸਲਿਆਂ ਦਾ ਘਰ ਘਰ ਜਾ ਕੇ ਵਧੀਆ ਤਰੀਕੇ ਨਾਲ ਹੱਲ ਵੀ ਕਰੇਗੀ। ਉਨ੍ਹਾਂ ਕਿਹਾ ਕਿ ਸਮੂਹ ਨਗਰ ਵਾਸੀਆਂ ਦੀ ਪਹਿਲ ਕਦਮੀ ਹੋਵੇਗੀ ਕਿ ਪਿੰਡ ਨੂੰ ਨਸ਼ਾ ਮੁਕਤ ਕੀਤਾ ਜਾਵੇ।
ਸਰਬਸੰਮਤੀ ਦੇ ਨਾਲ ਸਾਡੇ ਪਿੰਡ ਦੀ ਜਿਹੜੀ ਪੰਚਾਇਤ ਚੁਣੀ ਗਈ ਆ, ਇਹ ਚੰਦੀ ਪਰਿਵਾਰ 'ਚ ਦੂਜੀ ਵਾਰੀ ਸਾਨੂੰ ਮਾਣ ਮਿਲਿਆ ਸਰਪੰਚੀ ਦਾ, ਤਾਂ ਮੈਨੂੰ ਬੜਾ ਮਾਣ ਆ। ਪਹਿਲੋਂ ਮੈਨੂੰ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਵੀ ਮੇਰੇ ਪਿੰਡ ਨੇ ਬਣਾਇਆ, ਇਲਾਕੇ ਨੇ ਬਣਾਇਆ, ਉਸ ਤੋਂ ਬਾਅਦ ਸੰਮਤੀ ਮੈਂਬਰ ਵੀ ਬਣਾਇਆ, ਹਲਕਾ ਇੰਚਾਰਜ ਵੀ ਮੈਨੂੰ ਸੰਗਤਾਂ ਦੇ ਸਹਿਯੋਗ ਦੇ ਨਾਲ ਪਾਰਟੀ ਨੇ ਸ਼੍ਰੋਮਣੀ ਅਕਾਲੀ ਦਲ ਦਾ ਲਾਇਆ। ਤੇ ਅੱਜ ਮੈਨੂੰ ਬਹੁਤ ਹੀ ਇੱਕ ਮਾਣ ਆ, ਇੱਕ ਮੈਨੂੰ ਹੁਸਨ ਆ ਕਿ ਮੇਰੇ ਨਗਰ ਨੇ ਮੈਨੂੰ ਸਰਬਸੰਮਤੀ ਨਾਲ ਇਹ ਜਿਹੜੀ ਜ਼ਿੰਮੇਵਾਰੀ ਮੇਰੇ ਪਰਿਵਾਰ ਨੂੰ ਸੌਂਪੀ ਆ, ਜਸਵੀਰ ਕੌਰ ਚੰਦੀ ਨੂੰ ਜਿਹੜਾ ਸਰਪੰਚ ਬਣਾਇਆ, ਤੇ ਨਾਲ ਮੇਰੀਆਂ ਭੈਣਾਂ ਚਾਰ ਤੇ ਪੰਜ ਮੇਰੇ ਵੀਰ ਉਹਨਾਂ ਦੇ ਨਾਲ ਪੰਚ ਬਣੇ ਨੇ। ਪ੍ਰੋਪਰ ਵਧੀਆ ਸਾਡੀ ਟੀਮ ਬਣੀ ਆ। ਗੁਰੂ ਮਹਾਰਾਜ ਕਿਰਪਾ ਕਰੇ। ਗੁਰੂ ਮਹਾਰਾਜ ਦੇ ਅੱਗੇ ਹੀ ਅਰਦਾਸ ਕਰਕੇ ਤੁਰੇ ਆ ਕਿ ਸੱਚੇ ਪਾਤਸ਼ਾਹ ਰਹਿਮਤ ਕਰਿਓ ਕਿ 5 ਸਾਲ ਇਹਨਾਂ ਸਾਰਿਆਂ ਦੇ ਕੋਲੋਂ, 10ਾਂ ਦੇ ਕੋਲੋਂ ਵਧੀਆ ਸੇਵਾ ਲਿਓ, ਇਹ ਰਲ ਮਿਲ ਕੇ ਰਹਿਣ, ਆਪਸ ਵਿੱਚ ਹੀ ਤਾਲਮੇਲ ਰੱਖਣ, ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਲਈ ਘਰ ਘਰ ਜਾ ਕੇ ਉਹਨਾਂ ਦਾ ਹੱਲ ਕਰਨ। ਜਿਹੜਾ ਪਿੰਡ ਦਾ ਵਿਕਾਸ ਆ, ਪਿੰਡ ਦੇ ਵਿੱਚੋਂ ਗੰਦਗੀ ਆ, ਉਹਨੂੰ ਖਤਮ ਕਰਨ ਦੇ ਜਿਹੜੇ ਆ ਯਤਨ ਜੋ ਪਹਿਲੀ ਪੰਚਾਇਤ ਨੇ ਕੀਤੇ ਆ, ਮੈਨੂੰ ਆਸ ਆ ਪੂਰੀ ਕਿ ਇਹ ਵੀ ਪੰਚਾਇਤ ਇਸੇ ਤਰ੍ਹਾਂ ਹੀ ਕੰਮ ਕਰੇਗੀ। ਕੰਮ ਕਰਕੇ ਆਪਣੇ ਪਿੰਡ ਨੂੰ ਇਲਾਕੇ ਦੇ ਵਿੱਚ ਇੱਕ ਵਧੀਆ, ਮਤਲਬ ਜਿਹੜਾ ਨਾਲੀ ਰਹਿਤ ਪਿੰਡ ਇਹ ਬਣ ਚੁੱਕਾ ਆ, ਇਹਨੂੰ ਸੁੰਦਰ ਬਣਾਉਣ ਦੀ ਲੋੜ ਆ। ਸੁੰਦਰ ਬਣਾਉਣ ਦੇ ਵਿੱਚ ਇਹ ਪੰਚਾਇਤ ਜਿਹੜੀ ਆ ਬਹੁਤ ਵੱਡਾ ਯੋਗਦਾਨ ਪਾਵੇਗੀ, ਯੋਗਦਾਨ ਪਾਵੇਗੀ। ਦੂਸਰੀ ਗੱਲ ਵੀ ਜਿਹੜਾ ਨਸ਼ਿਆਂ ਦਾ ਦਰਿਆ ਜੋ ਪੰਜਾਬ ਦੇ ਵਿੱਚ ਚੱਲਦਾ ਪਿਆ, ਉਹਦੇ ਤੇ ਅਸੀਂ ਬੜੀ ਗੰਭੀਰਤਾ ਨਾਲ ਵਿਚਾਰ ਕਰਨੀ ਆ। ਉਹਦੇ ਲਈ ਮੈਂ ਮਨ ਦੇ ਵਿੱਚ ਸੋਚ ਲਿਆ, ਵਿਚਾਰ ਲਿਆ ਕਿ ਮੈਂ ਆਪਣੀ ਪੰਚਾਇਤ ਸਾਰੀ ਨੂੰ ਨਾਲ ਲੈ ਕੇ, ਜਿੰਨੇ ਮੇਰੇ ਵੀਰ ਆ ਇਹਨਾਂ ਨੂੰ ਨਾਲ ਲੈ ਕੇ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ ਜਿਹੜਾ ਨਸ਼ਿਆਂ ਨੂੰ, ਆਪਣੇ ਬੱਚੇ ਜਿਹੜੇ ਜਿਹੜੇ ਦਲਦਲ ਦੇ ਵਿੱਚ ਫਸ ਗਏ ਆ, ਉਹਨਾਂ ਨੂੰ ਬਾਹਰ ਕੱਢਣ ਦਾ ਅਸੀਂ ਪੂਰਾ ਯਤਨ ਕਰਾਂਗੇ। ਰਾਣੀਪੁਰ ਦੇ ਵਿੱਚੋਂ ਜਿਹੜਾ ਨਸ਼ੇ ਦਾ ਕੋਹੜ ਆ, ਉਹਨੂੰ ਕੱਢਣ ਦਾ ਜਿਹੜਾ ਯਤਨ ਕਰਾਂਗੇ। ਉਹਨੂੰ ਪ੍ਰਸ਼ਾਸਨ ਨੂੰ ਪਹਿਲਾਂ ਭਰੋਸੇ 'ਚ ਲਵਾਂਗੇ, ਫਿਰ ਜਿਹੜੇ ਬੱਚੇ ਕੰਮ ਕਰਦੇ ਆ ਉਹਨਾਂ ਦੇ ਅੱਗੇ ਬੇਨਤੀ ਕਰਾਂਗੇ। ਸਾਰਿਆਂ ਨੂੰ ਬੇਨਤੀ ਕਰਕੇ ਨਸ਼ਿਆਂ ਦੇ ਕੋਹੜ ਦੇ ਵਿੱਚੋਂ ਬਾਹਰ ਕੱਢਣ ਦੀ ਸਾਡੀ ਪੰਚਾਇਤ ਜਿਹੜੀ ਆ, ਤੇ ਸਾਡਾ ਸਾਰਾ ਨਗਰ, ਮੇਰੇ ਸਤਿਕਾਰਯੋਗ ਜਿੰਨੇ ਵੀਰ ਨੇ, ਉਹ ਸਾਰੇ ਆਪਾਂ ਰਲ ਮਿਲ ਕੇ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਇਹ ਪਾਉਣ ਦੀ ਸਾਨੂੰ ਲੋੜ ਆ। ਮੈਨੂੰ ਆਸ ਆ ਕਿ ਸਾਰੇ ਸਹਿਯੋਗ ਕਰਨਗੇ। ਤਾਂ ਸਾਰਿਆਂ ਦਾ, ਤੁਹਾਡਾ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਮੇਰੇ ਨਗਰ ਦਾ ਬਹੁਤ ਬਹੁਤ ਧੰਨਵਾਦ। ਗੁਰੂ
ਉਧਰ ਪਿੰਡ ਵਾਸੀਆਂ ਨੇ ਵੀ ਜਿੱਥੇ ਨਵੀਂ ਬਣੀ ਪੰਚਾਇਤ ਨੂੰ ਮੁਬਾਰਕਬਾਦ ਦਿੱਤੀ, ਉੱਥੇ ਹੀ ਉਹਨਾਂ ਕਿਹਾ ਕਿ ਪਿੰਡ ਵਿੱਚੋਂ ਨਸ਼ੇ ਨੂੰ ਖਤਮ ਕਰਨ ਲਈ ਉਹ ਪੰਚਾਇਤ ਦਾ ਪੂਰਨ ਸਹਿਯੋਗ ਕਰਨਗੇ। ਇਸ ਮੌਕੇ ਤੇ ਲਾਲ ਸਿੰਘ ਪੰਚ, ਸੁਖਦੇਵ ਸਿੰਘ ਪੰਚ, ਦਿਲਬਾਗ ਸਿੰਘ ਪੰਚ, ਸਤਨਾਮ ਸਿੰਘ ਪੰਚ, ਮਨਦੀਪ ਕੌਰ ਪੰਚ, ਵਿੱਕੀ ਵਾਲੀਆ, ਜੀਤ ਰਾਮ, ਡਾਕਟਰ ਬਖਸ਼ੀਸ਼, ਮਾਸਟਰ ਮਨਜੀਤ, ਤਰਲੋਚਨ ਸਿੰਘ ਪਹਿਲਵਾਨ, ਮਲਕੀਤ ਸਿੰਘ, ਜਸਵੀਰ ਸਿੰਘ, ਜਸਵੀਰ ਸਿੰਘ ਸਾਬਕਾ ਪੰਚ, ਗੁਰਮੇਲ ਸਿੰਘ ਚੰਦੀ, ਕੇਵਲ ਸਿੰਘ, ਚੰਨਣ ਸਿੰਘ, ਹਰਜੀਤ ਸਿੰਘ ਆਦਿ ਹਾਜ਼ਰ ਸਨ।
ਪਾਰਟੀ ਤੋਂ ਉੱਪਰ ਉੱਠ ਕੇ ਸਰਬਸੰਮਤੀ ਦੇ ਨਾਲ ਇਹ ਸਾਡੀ ਪੰਚਾਇਤ ਬਣੀ ਆ। ਮੈਂ ਸਮਝਦਾ ਕਿ ਸਾਡਾ ਕੋ 50 ਸਾਲ ਦਾ ਜਿਹੜਾ ਰਿਕਾਰਡ ਸੀਗਾ, ਉਹ ਟੁੱਟਾ ਆ। ਅਸੀਂ ਗੁਰੂ ਘਰ ਖੜ੍ਹੇ ਹੋ ਕੇ ਇਹੀ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਜਿਹੜਾ ਸਾਡਾ ਪਿੰਡ ਦਾ ਸਹਿਯੋਗ ਹੈ, ਬਣਿਆ ਰਹੇ। ਬਾਕੀ ਜੋ ਚੰਦੀ ਸਾਹਿਬ ਨੇ ਦੱਸਿਆ ਕੁਝ ਨਸ਼ਿਆਂ ਬਾਰੇ, ਇਹ ਸਾਡੀ ਵੀ ਪੂਰੀ ਕੋਸ਼ਿਸ਼ ਆ ਕਿ ਜੋ ਨਸ਼ਾ ਸਾਡੇ ਪਿੰਡ ਦੇ ਵਿੱਚ ਜਾਂ ਪੰਜਾਬ ਦੇ ਵਿੱਚ, ਇਹ ਤਦੇ ਹੀ ਮੁੱਕਣਾ ਜੇ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਇਸੇ ਤਰ੍ਹਾਂ ਸਾਰੀਆਂ ਸਰਬਸੰਮਤੀਆਂ ਦੇ ਨਾਲ ਪੰਚਾਇਤਾਂ ਬਣਾਵਾਂਗੇ, ਤੇ ਫੇਰ ਹੀ ਨਸ਼ੇ ਦੀ ਜਿਹੜੀ ਲਾਹਨਤ ਹੈ ਖਤਮ ਹੋ ਸਕਦੀ ਹੈ, ਨਹੀਂ ਤਾਂ ਉੱਦਾਂ ਨਹੀਂ ਹੋ ਸਕਦੀ। ਤੋ ਮੈਂ ਆਸ ਰੱਖਦਾ ਕਿ ਜਿਹੜੀ ਸਾਡੀ ਨਵੀਂ ਪੰਚਾਇਤ ਬਣੀ ਆ, ਸਾਰੇ ਸਮੁੱਚੇ ਮੈਂਬਰ ਰਜਿੰਦਰ ਸਿੰਘ ਜੀ ਚੰਦੀ ਔਰ ਉਹਨਾਂ ਦੇ ਘਰੋਂ ਬੀਬੀ ਜਸਵੀਰ ਕੌਰ ਜੀ, ਬੜੇ ਪੜ੍ਹੇ ਲਿਖੇ ਸੂਝਵਾਨ ਸਰਪੰਚ ਬਣਾਏ ਗਏ ਹਨ। ਔਰ ਮੈਨੂੰ ਉਹਨਾਂ ਤੇ ਪੂਰੀ ਆਸ ਆ ਕਿ ਜਿੰਨਾ ਇਹਨਾਂ ਨੇ ਪਿਛਲਾ ਸਾਰਾ ਪਿੰਡ ਦਾ ਕੰਮ ਕੀਤਾ ਹੈ, ਬਾਹਰੋਂ ਪੈਸਾ ਮੰਗਵਾ ਕੇ, ਹਾਂਜੀ, ਤੂੰ ਸਾਰਾ ਜਿੰਨਾ ਵੀ ਸੀਗਾ ਨਾਲੀਆਂ ਵਗੈਰਾ ਸਾਰੀ ਬੰਦ ਕਰਕੇ ਸੀਵਰੇਜ ਪਾਏ ਆ, ਤੇ ਮੈਂ ਸਮਝਦਾ ਇਹਨਾਂ ਦੀ ਬਹੁਤ ਵੱਡੀ ਇੱਕ ਦੇਣ ਆ। ਤੇ ਮੈਂ ਤਾਂ ਇਹੀ ਪਰਮਾਤਮਾ ਮੂਹਰੇ ਅਰਦਾਸ ਕਰੂੰਗਾ, ਆਪਣੇ ਨਗਰ ਮੂਹਰੇ ਸਾਰਿਆਂ ਨੂੰ, ਭਰਾਵਾਂ ਨੂੰ, ਵੀਰਾਂ ਨੂੰ, ਭੈਣਾਂ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਦੇ ਨਾਲ ਆਪਾਂ ਮੋਢੇ ਨਾਲ ਮੋਢਾ ਲਾ ਕੇ ਚੱਲੀਏ, ਤਾਂ ਕਿ ਅੱਗੇ ਜਿਹੜੇ ਕੰਮ ਅਧੂਰੇ ਪਏ ਆ ਉਹ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ।